ਜਿਉਂ-ਜਿਉਂ ਇੱਕ ਜੂਨ ਨੇੜੇ ਆਂਦੀ ਜਾ ਰਹੀ ਹੈ, ਚੋਣਾਂ ਦਾ ਮਾਹੌਲ ਉਸ ਤਰ੍ਹਾਂ ਭਖਦਾ ਜਾ ਰਿਹਾ ਹੈ। Patiala ਦੀ ਗੱਲ ਕੀਤੀ ਜਾਏ, Patiala ਦੇ ਵਿੱਚ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਖੜੇ ਹੋਏ ਨੇ। ਡਾਕਟਰ ਬਲਵੀਰ ਦਾ ਵੀ ਜਿਹੜਾ ਹੈਗਾ ਹੁੰਗਾਰਾ ਮਿਲਦਾ ਹੋਇਆ, ਨੌਜਵਾਨ ਹੈਗੇ ਨੇ, ਲੀਡਰ ਹੈਗੇ ਨੇ, ਉਹ ਲਗਾਤਾਰ ਉਹਨਾਂ ਨੂੰ ਹੁੰਗਾਰਾ ਦੇ ਰਹੇ ਨੇ ਕਿਉਂਕਿ ਜਿੱਤ ਪੱਕੀ ਲੱਗ ਰਹੀ ਹੈ। ਸਾਡੇ ਨਾਲ ਹਰਪਾਲ ਜੁਨੇਜਾ ਹੈਗੇ ਨੇ, ਇੱਥੇ ਖੜੇ ਹੋਏ ਨੇ, ਗੱਲਬਾਤ ਕਰਦੇ ਹਾਂ। ਹਰਪਾਲ ਜੀ, ਜਿੱਤ ਪੱਕੀ ਲੱਗ ਰਹੀ ਹੈ, ਐਡਾ ਵੱਡਾ ਹੁੰਗਾਰਾ ਮਿਲ ਰਿਹਾ ਹੈ।
ਮੈਂ ਪਿਛਲੇ ਚਾਲੀ ਪੰਤਾਲੀ ਦਿਨ ਤੋਂ ਤਕਰੀਬਨ ਮੈਨੂੰ ਪੂਰੇ ਪੰਜਾਬ 'ਚ ਹੀ ਜਾਣ ਦਾ ਮੌਕਾ ਮਿਲ ਰਿਹਾ। ਪਟਿਆਲੇ ਦਿਹਾਤੀ 'ਚ ਵੀ ਮੇਰੀ ਡਿਊਟੀ ਲੱਗੀ ਹੋਈ ਹੈ। ਇੱਥੇ ਡਾਕਟਰ ਬਲਬੀਰ ਸਿੰਘ ਬੜੇ ਵਧੀਆ ਮਾਰਜਨ ਨਾਲ ਔਰ ਕਲੀਅਰ ਕੱਟ ਇਹ ਸੀਟ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਣੀ ਹੈ, ਕਿਉਂਕਿ ਡਾਕਟਰ ਬਲਬੀਰ ਸਿੰਘ ਨੇ ਜਿਹੜੇ ਇਹਨਾਂ ਦਾ ਜਿਹੜਾ ਕਹਿੰਦੇ ਨਾ ਕਿਰਦਾਰ ਹੁੰਦਾ ਹੁੰਦਾ ਜਦ ਜਦ ਇਹਨਾਂ ਨੂੰ ਮੌਕਾ ਮਿਲਿਆ ਦੋ ਸਾਲ ਲਈ, ਚਾਹੇ ਐਮਐਲਏ ਸ਼ਿਪ ਦਾ ਮਿਲਿਆ, ਚਾਹੇ ਮੁੜ ਕੇ ਮੰਤਰੀ ਬਣੇ ਨੇ, ਮੇਨ ਜਿਹੜਾ ਸਰਕਾਰ ਦਾ ਏਜੰਡਾ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਹੈਲਥ ਦਾ ਸੀਗਾ। ਉਹ ਹੈਲਥ ਦੇ ਅੱਠ ਸੌ ਉਨੱਤੀ ਕਲੀਨਿਕ ਬਣਾ ਕੇ ਫਸਟ ਕਲਾਸ ਜੋ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਗਰੀਬ ਲੋਕਾਂ ਨੂੰ। ਅਮੀਰ ਬੰਦਿਆਂ ਨੂੰ ਫੈਸਿਲਿਟੀਜ਼ ਮਿਲ ਜਾਂਦੀਆਂ ਹੁੰਦੀਆਂ, ਪਰ ਗਰੀਬਾਂ ਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਉਹ ਜਿਹੜੇ ਹੈਲਥ ਕਲੀਨਿਕ ਬਣੇ ਨੇ ਉੱਥੋਂ ਦਵਾਈਆਂ ਮਿਲ ਰਹੀਆਂ। ਔਰ ਜੋ ਜੋ ਮੈਂ ਅੱਜ ਦੇਖ ਕੇ ਆਇਆ ਪੂਰੇ ਪੰਜਾਬ ਪਿਛਲੇ ਚਾਲੀ ਪੰਤਾਲੀ ਦਿਨ 'ਚ, ਜੋ ਸਰਦਾਰ ਭਗਵੰਤ ਸਿੰਘ ਮਾਨ ਦਾ ਨਾਅਰਾ ਤੇਰਾਂ ਜ਼ੀਰੋ ਦਾ, ਤਕਰੀਬਨ ਸਭ ਜਗ੍ਹਾ, ਚਾਹੇ ਉਹਨਾਂ ਨੇ ਗਰੀਬਾਂ ਨੂੰ ਬਿਜਲੀ ਫ੍ਰੀ ਦਿੱਤੀ ਹੈ, ਜਿਹਦਾ ਪੰਜ ਸੱਤ ਦਸ ਹਜ਼ਾਰ ਰੁਪਇਆ ਬਚ ਗਿਆ ਪਰਿਵਾਰ ਦਾ, ਮੈਂ ਸਮਝਦਾ ਉਹ ਗੁਣਗਾਨ ਕਰਨ ਨੂੰ ਨਹੀਂ ਹਟ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੇ। ਕਿਸਾਨਾਂ ਦੀ ਗੱਲ ਕਰ ਲਈਏ, ਟੇਲਾਂ ਤੱਕ ਪਾਣੀ ਪਹੁੰਚਾਤਾ, ਬਿਜਲੀ ਚੌਵੀ ਘੰਟੇ ਕਰਤੀ, ਔਰ ਚੌਵੀ ਘੰਟੇ ਕਰਨ ਦਾ ਮਤਲਬ ਅੱਜ ਕਿਸਾਨ ਦਿਨੇ ਆਰਾਮ ਨਾਲ ਆਪਦੇ ਖੇਤਾਂ 'ਚ ਪਾਣੀ ਲਾ ਕੇ ਉਹਨੂੰ ਰਾਤ ਨੂੰ ਕਿਤੇ ਸੱਪਾਂ 'ਚ ਜਾਂ ਹੋਰ ਤਕਲੀਫਾਂ ਸਹਿਣ ਦੀ ਲੋੜ ਨਹੀਂ, ਆਪਦਾ ਦਿਨੇ ਪਾਣੀ ਲਾ ਕੇ ਘਰ ਆ ਜਾਂਦਾ। ਬੱਚਿਆਂ ਦੀ ਐਜੂਕੇਸ਼ਨ ਦੀ ਗੱਲ ਕਰ ਲਈਏ, ਜਿੰਨੇ ਸਮਾਰਟ ਸਕੂਲ ਬਣਾਏ ਨੇ ਅੱਜ ਤੁਹਾਡੇ ਸਾਹਮਣੇ ਪੰਜਾਬ ਕਿਸ ਤਰੀਕੇ ਨਾਲ ਇੱਕ ਕ੍ਰਾਂਤੀ ਚੱਲੀ ਹੋਈ ਹੈ, ਚਾਹੇ ਹੈਲਥ ਦੀ ਗੱਲ ਕਰ ਲਈਏ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਈਏ, ਨੌਕਰੀਆਂ ਦੀ ਗੱਲ ਕਰ ਲਈਏ, ਤਰਤਾਲੀ ਹਜ਼ਾਰ ਤੋਂ ਪੰਤਾਲੀ ਹਜ਼ਾਰ ਨੌਕਰੀ ਬਗੈਰ ਇੱਕ ਰੁਪਿਆ ਖਰਚੇ, ਇਹ ਪਹਿਲੀ ਵਾਰ ਹੋ ਰਿਹਾ ਹੁਣ ਪੰਜਾਬ ਦੇ ਇਤਿਹਾਸ 'ਚ ਬਗੈਰ ਰੁਪਿਆ ਖਰਚੇ ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ। ਔਰ ਮੈਂ ਤਾਂ ਖੁ- ਜਦ ਬੰਦੇ ਗੱਲ ਕਰਦੇ ਨੇ, ਆਮ ਬੰਦੇ ਗੱਲ ਕਰਦੇ ਨੇ, ਮੈਂ ਜਿੱਥੇ ਜਿੱਥੇ ਗਿਆ ਕੋਈ ਕਹਿੰਦਾ ਸਾਡੇ ਪਰਿਵਾਰ ਦੇ ਦੋ ਬੱਚੇ, ਕੋਈ ਕਹਿੰਦਾ ਸਾਡੇ ਪਿੰਡ 'ਚ ਪੰਜ ਨੌਕਰੀਆਂ ਮਿਲ ਗਈਆਂ। ਸੋ ਬੜੀ ਖੁਸ਼ੀ ਹੁੰਦੀ ਹੈ, ਇੱਕ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਜਿਹੜਾ ਪੰਜਾਬ ਦੇ ਲੋਕਾਂ ਲਈ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਉਹਨਾਂ ਨੇ ਸੁਪਨਾ ਲਿੱਤਾ। ਅੱਜ ਪੂਰੇ ਪੰਜਾਬ 'ਚ ਫਿਰ ਕੇ ਉਹ ਰੰਗਲਾ ਪੰਜਾਬ ਨੂੰ ਸੁਪਨਾ ਬਣਾਉਣ ਨੂੰ ਪੂਰਾ ਕਰਨ ਲੱਗੇ ਹੋਏ ਨੇ।
ਪਰਨੀਤ ਕੌਰ ਰਾਮ ਮੰਦਿਰ ਦੇ ਨਾਮ ਤੇ ਵੋਟਾਂ ਮੰਗ ਰਹੀ ਹੈ ਪਟਿਆਲੇ ਦੇ ਵਿੱਚ, ਪਰ ਅੱਜ ਕੁਝ ਅਲੱਗ ਹੀ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਮੁਸਲਮਾਨ ਵਿੰਗ ਵੀ ਇੱਥੇ ਹੀ ਹੈ, ਹਿੰ- ਸਿੱਖ ਭਾਈਚਾਰਾ ਵੀ ਇੱਥੇ, ਹਿੰਦੂ ਵੀ ਇੱਥੇ ਹੀ ਹੈ, ਕਿ ਇੱਕ ਮਿਸਾਲ ਕਾਇਮ ਕਰਤੀ ਇੱਥੇ।
ਦੇਖੋ, ਬੜਾ ਦੁੱਖ ਹੁੰਦਾ ਇਹੋ ਜਿਹੇ ਲੀਡਰਾਂ ਨੇ ਜਿਨ੍ਹਾਂ ਨੇ ਖਾਸ ਕਰਕੇ Patiala ਬਰਬਾਦ ਕਰਕੇ ਰੱਖਤਾ। ਕੈਪਟਨ ਅਮਰਿੰਦਰ ਸਿੰਘ ਨੂੰ ਪਟਿਆਲੇ ਦੇ ਲੋਕਾਂ ਨੇ ਐਮਐਲਏ ਬਣਾ ਕੇ ਸਾਢੇ ਨੌ ਸਾਲ ਪਟਿਆਲੇ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਮਾਣ ਦਿੱਤਾ। ਤੇ ਤੁਸੀਂ ਜੇ Patiala ਦੇਖ ਲਓ ਹਾਲਾਤ ਕੀ ਬਣੇ ਹੋਏ ਨੇ। ਇਹ ਮੁੱਖ ਮੰਤਰੀ ਦਾ ਸ਼ਹਿਰ ਹੈ। ਮਹਾਰਾਣੀ ਪ੍ਰਨੀਤ ਕੌਰ ਨੂੰ ਚਾਰ ਵਾਰ ਐਮਪੀ ਬਣਾ ਕੇ ਜਿਹੜਾ ਸੈਂਟਰ 'ਚ ਵਜ਼ੀਰ ਬਣਨ ਦਾ ਮੌਕਾ ਦਿੱਤਾ, ਕੀਤਾ ਕੀ ਹੈ? ਅੱਜ ਆਪਦੀਆਂ ਈਡੀਆਂ ਇਨਕੁਆਰੀਆਂ, ਜਿਹੜੇ ਪੈਸੇ ਘਪਲੇ ਕੀਤੇ ਹੋਏ ਨੇ ਪੰਜਾਬ 'ਚ, ਉਹਨਾਂ ਨੂੰ ਬਚਾਉਣ ਲਈ ਜਾ ਕੇ ਇਹਨਾਂ ਨੇ ਬੀਜੇਪੀ ਦਾ ਚੋਲਾ ਪਾ ਲਿਆ। ਤੁਸੀਂ ਧਰਮ ਦੀ ਰਾਜਨੀਤੀ ਕਰਦੇ ਹੋ। ਮੈਂ ਤਾਂ ਹੈਰਾਨ ਆ ਮੋਦੀ ਸਾਹਿਬ ਤੇ। ਇੱਕ ਪਾਸੇ ਜਿਹੜੀ ਅਸਲ ਬੀਜੇਪੀ ਹੁੰਦੀ ਸੀ, ਸ਼੍ਰੀ ਅਟਲ ਬਿਹਾਰੀ ਵਾਜਪਾਈ ਮੰਨੇ ਗਏ ਨੇ ਪੂਰੇ ਵਰਲਡ 'ਚ, ਉਹ ਤਾਂ ਆਏ ਸੀ ਪਰਿਵਾਰ ਦੇ ਵਿਰੋਧ 'ਚ ਕੈਂਪੇਨ ਕਰਨ ਵਾਸਤੇ ਵੀਹ ਬਾਈ ਸਾਲ ਪਹਿਲਾਂ, ਤੇ ਅੱਜ ਮੋਦੀ ਜੀ ਇਹਨਾਂ ਦੇ ਹੱਕ 'ਚ ਆਏ ਨੇ ਜਿਹੜੇ ਲੁਟੇਰੇ ਨੇ ਪੰਜਾਬ ਦੇ।
ਤੇ ਜੇ ਜਾਣਾ ਹੀ ਚਾਹੀਦਾ ਸੀਗਾ ਮੋਦੀ ਸਾਹਿਬ ਨੂੰ, ਜੇ ਧਰਮ ਦੀ ਰਾਜਨੀਤੀ ਵੀ ਕਰਨੀ ਚਾਹੀਦੀ ਸੀ ਤਾਂ ਜਾ ਕੇ ਮਾਤਾ ਕੌਸ਼ੱਲਿਆ ਜੀ ਦਾ ਘੜਾਮ ਮੰਦਿਰ ਬਣਿਆ ਹੋਇਆ ਜਨਮ ਸਥਾਨ ਹੈ, ਉੱਥੇ ਜਾ ਕੇ ਨਤਮਸਤਕ ਹੋਣਾ ਚਾਹੀਦਾ ਸੀ। ਵੋਟਾਂ ਵੋਟਾਂ ਤਾਂ ਆਪੇ ਪੈਂਦੇ ਰਹਿੰਦੇ ਨੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਦਾ। ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਵੀਰ ਸਾਰੇ ਰਲ ਮਿਲ ਕੇ ਦੱਬ ਕੇ ਅੱਜ ਪੰਜਾਬ 'ਚ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੁਪਨਾ ਦੇਖਿਆ, ਉਹਨੂੰ ਪੂਰਾ ਕਰਨ ਲੱਗੇ ਹੋਏ ਨੇ।
ਬੋਲੇ ਸੋ ਨਿਹਾਲ।
ਔਰ ਔਰ
ਨਾਰਾ ਹੈ ਤਕਬੀਰ, ਨਾਰਾ ਹੈ ਤਕਬੀਰ, ਆਮ ਆਦਮੀ ਪਾਰਟੀ।
ਔਰ ਸਾਡਾ ਜੋ ਔਰ ਸਾਡੀ ਜੋ ਇੱਛਾ ਹੈ ਡਾਕਟਰ ਬਲਬੀਰ ਨੂੰ ਵੱਡੇ ਮਾਰਜਨ ਨਾਲ ਪਟਿਆਲੇ ਸ਼ਹਿਰ 'ਚ, ਪਟਿਆਲੇ ਕਨਸਟੀਚੁਐਂਸੀ 'ਚੋਂ ਜਿਤਾ ਕੇ ਲੋਕ ਸਭਾ 'ਚ ਭੇਜਣਾ, ਤਾਂ ਜੋ ਪਟਿਆਲੇ ਦੇ ਜਿਹੜੇ ਬੜੇ ਵੱਡੇ ਵੱਡੇ ਪ੍ਰੋਜੈਕਟ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਮੋਦੀ ਸਰਕਾਰ ਰੋਕੀ ਬੈਠੀ ਹੈ, ਇਹੋ ਜਿਹੇ ਸਾਡੇ ਐਮਪੀ ਉੱਤੇ ਬੈਠੇ ਹੋਣਗੇ ਤਾਂ ਉਹ ਸਾਰੇ ਫੰਡ ਰਿਲੀਜ਼ ਕਰਾਉਣਗੇ।
ਪਾਲ ਜੀ, ਅਹ, ਮੁੱਦਾ ਇਹ ਹੈ ਕਿ ਗਠਬੰਧਨ ਦੀ ਸਰਕਾਰ ਹੈ ਹਰੇਕ ਸਟੇਟ ਦੇ ਵਿੱਚ, ਪਰ ਪੰਜਾਬ ਦੇ ਵਿੱਚ ਗਠਬੰਧਨ ਨਹੀਂ ਹੈਗਾ। ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਕਾਂਗਰਸ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਦੇ ਅਸੀਂ ਵੋਟ ਨਹੀਂ ਪਾਵਾਂਗੇ ਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਅਸੀਂ ਕਾਂਗਰਸ ਨੂੰ ਨਹੀਂ ਵੋਟ ਪਾਵਾਂਗੇ।
ਦੇਖੋ, ਮੁੱਖ ਵਿਰੋਧੀ ਪਾਰਟੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਕਾਂਗਰਸ ਹੈ, ਤੇ ਜਦ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਡਿਸੀਜਨ ਲੈ ਲਿਆ ਵੀ ਅਸੀਂ ਇਹਨਾਂ ਨਾਲ ਅਲਾਇੰਸ ਨਹੀਂ ਕਰਨਾ, ਕਿਉਂਕਿ ਬੜੇ ਵੱਡੇ ਵੱਡੇ ਇਸ਼ੂਜ਼ ਹੈਗੇ ਉਹਦੇ 'ਚ। ਸੋ ਮੈਂ ਸਮਝਦਾ ਅੱਜ ਪੰਜਾਬ ਦੇ ਲੋਕਾਂ ਨੇ ਜਿਹੜਾ ਫਤਵਾ ਬਾਨਵੇਂ ਸੀਟਾਂ ਦੇ ਕੇ ਦੋ ਹਜ਼ਾਰ ਬਾਈ 'ਚ ਕੀਤਾ ਸੀ, ਤਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਨਬਜ਼ ਪਛਾਨੀ ਹੈ ਪੰਜਾਬ ਦੇ ਲੋਕਾਂ ਦੀ, ਉਸ ਤਰੀਕੇ ਨਾਲ ਉਹਨਾਂ ਨੇ ਅਲਾਇੰਸ ਕਰਨਾ ਮੁਨਾਸਿਬ ਨਹੀਂ ਸਮਝਿਆ ਤੇ ਇਕੱਲੇ ਜਾਣ ਦਾ ਸੋਚਿਆ, ਔਰ ਅੱਜ ਪੂਰੇ ਪੰਜਾਬ 'ਚ ਲਹਿਰ ਵੀ ਤੁਹਾਡੇ ਸਾਹਮਣੇ। ਧੰਨਵਾਦ।
ਧਰਮਵੀਰ ਗਾਂਧੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸਾਡੇ ਨਾਲ ਨਿਕੜਾ ਜੀ ਮੌਜੂਦ ਹੈ। ਧਰਮਵੀਰ ਗਾਂਧੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਵੀ ਅਹ, ਉਹ- ਇਹਦੇ ਵਿੱਚ ਹੈਗੇ ਨੇ?
ਦੇਖੋ ਜੀ, ਗੱਲ ਹੈ ਕਿ ਇਹ ਲੜਾਈ ਹੈ ਇੱਕ ਆਮ ਬੰਦੇ ਦੀ ਤੇ ਇੱਕ ਉਹ ਪੁਰਾਣੀ ਸੌ ਸਾਲ ਪੁਰਾਣੀਆਂ ਪਾਰਟੀਆਂ ਜਿਹੜੀਆਂ ਕਿ ਕਰਪਟ ਹੋ ਚੁੱਕੀਆਂ ਨੇ। ਇਸ ਕਰਕੇ ਭਾਵੇਂ ਨਵੇਂ ਜਿਹੜੇ ਨੌਕਰੀਆਂ ਦਿੱਤੀਆਂ ਜਾ ਰਹੀਆਂ, ਭਾਵੇਂ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ ਤੇ ਭਾਵੇਂ ਕੋਈ ਥਰਮਲ ਪਲਾਂਟ ਖਰੀਦਣ ਦੀ ਗੱਲ ਹੈ, ਇਹ ਸਾਰੀ ਹੀ ਆਮ ਲੋਕਾਂ ਦੇ ਪੱਖ ਵਿੱਚ ਹੈ। ਜਿਹੜਾ ਆਮ ਲੋਕਾਂ ਦੇ ਪੱਖ 'ਚ ਕੰਮ ਕਰੇਗਾ, ਉਹੀ ਕਾਮਯਾਬ ਹੋਏਗਾ। ਭਗਵੰਤ ਸਿੰਘ ਮਾਨ ਦਾ ਇੱਕ ਪੱਕਾ ਇਰਾਦਾ ਹੈ ਕਿ ਪੰਜਾਬ ਦੇ ਆਮ ਬੰਦਿਆਂ ਨੂੰ ਚੁੱਕਣਾ ਹੈ, ਉੱਪਰ ਚੁੱਕਣਾ ਹੈ, ਨੌਕਰੀਆਂ ਦੇਣੀਆਂ, ਫੈਸਿਲਿਟੀਆਂ ਦੇਣੀਆਂ। ਇਸ ਕਰਕੇ ਹੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਤਰੱਕੀ ਕਰ ਰਹੀ ਹੈ ਤੇ Patiala ਤੋਂ ਜਿਹੜੇ ਡਾਕਟਰ ਬਲਬੀਰ ਨੇ, ਇਹ ਵੱਡੇ ਮਾਰਜਨ ਦੇ ਨਾਲ ਜਿੱਤਣਗੇ। ਸਾਡੇ ਇਸ ਪਾਰਟੀ 'ਚ ਆਉਣ ਦਾ ਇੱਕੋ ਮਕਸਦ ਹੈ ਕਿ ਡਰੱਗ ਫ੍ਰੀ ਪੰਜਾਬ। ਸੀਐਮ ਸਾਹਿਬ ਨੇ ਭਰੋਸਾ ਦਵਾਇਆ ਕਿ ਡਰੱਗ ਮਾਫੀਆ ਦਾ ਮੁਕੰਮਲ ਸਫਾਇਆ ਕੀਤਾ ਜਾਏਗਾ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਅਸੀਂ ਡਰੱਗ ਮਾਫੀਆ ਦੇ ਖਿਲਾਫ ਹਮੇਸ਼ਾ ਲੜਦੇ ਰਹਾਂਗੇ।
ਅਹ ਸੋ ਐਸਾ ਨਿੱਕਾ ਜੀ, ਸਾਡੇ ਨਾਲ ਹੋਰ ਵੀ ਯੂਥ ਹੈ, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਯੂਥ ਪਹੁੰਚਿਆ ਇੱਥੇ। ਸ਼ਮੀ ਜਿਹੜੇ ਹੈਗੇ ਨੇ, ਸਾਬਕਾ ਐਮਸੀਬੀ ਨੇ, ਸਾਡੇ ਨਾਲ ਮੌਜੂਦ ਹੈ। ਸ਼ਮੀ ਜੀ, ਯੂਥ ਇੱਦਾਂ ਲੈ ਕੇ ਆਏ ਹੋ, ਅਹ ਪਹਿਲੇ ਤੇ ਗੱਲ ਕਰੀਏ ਇੱਧਰ ਪਾਰਟੀ ਜੁਆਇਨ ਕਰਨ ਦਾ ਕਾਰਨ ਕੀ ਹੈ?
ਪਾਰਟੀ ਜੁਆਇਨ ਕਰਨ ਦਾ ਕਾਰਨ ਇਹ ਹੈ ਜੀ ਕਿ ਪੰਜ ਸਾਲ ਦੇ ਵਿੱਚ ਸਾਡਾ ਕੋਈ ਕੰਮ ਨਹੀਂ ਹੋਇਆ, ਸਾਡੇ ਕੋਈ ਸਮਾਜ ਤੋਂ ਕੋਈ ਨਵੀਂ ਭਰਤੀ ਨਹੀਂ ਹੋਈ ਕੰਮਕਾਰ ਦੀ। ਇਸ ਕਰਕੇ ਸਾਨੂੰ ਆਮ ਆਦਮੀ ਪਾਰਟੀ ਦੇ ਕੰਮ ਜਚੇ ਤਾਂ ਸਾਨੇ ਜੁਨੇਜਾ ਜੀ ਦੇ ਥਰੂ ਮੁੱਖ ਮੰਤਰੀ ਸਾਹਿਬ ਕੋਲੇ ਜੁਆਇਨ ਕੀਤਾ ਜੀ। ਇਹ ਸਾਰੀ ਧੀਰੂ ਨਗਰ ਦੀ ਟੀਮ ਹੈ, ਧੀਰੂ ਨਗਰ ਤੋਂ ਹੀ ਆਈ ਹੈ। ਸਾਰੇ ਜਿੰਨੇ ਵੀ ਨੌਜਵਾਨ ਮੁੰਡੇ ਵਿਜੇ ਜੀ, ਬੋਬੀ ਜੀ, ਸੁਰਿੰਦਰ ਜੀ, ਸਾਰੇ ਧੀਰੂ ਨਗਰ ਦੀ ਧਰਮਿੰਦਰ ਜੀ, ਸਾਰੇ ਸਾਡੇ ਯੂਥ ਵੀ ਵਿੱਚ ਹੀ ਹੈ ਤੇ ਸਿਟੀਜ਼ਨ ਵੀ ਵਿੱਚ ਹੀ ਹੈ। ਸਾਡੇ ਸਾਰੇ ਹੀ ਧੀਰੂ ਨਗਰ ਤੋਂ ਆਏ ਹੈ, ਇਹ ਸਾਰੇ ਮੇਰੇ ਨਾਲ ਚੱਲਦੇ ਨੇ। ਅਸੀਂ ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਨੂੰ ਬ- ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਇਹਨਾਂ ਦੀ ਪਾਰਟੀ 'ਚ ਗਏ ਹਾਂ ਅਤੇ ਵੱਧ ਚੜ੍ਹ ਕੇ ਕੰਮ ਕਰਾਂਗੇ ਔਰ ਕਰਦੇ ਰਹਾਂਗੇ।
ਤੁਸੀਂ ਗੱਲ ਕੀਤੀ ਹੈ ਕਿ ਕੰਮ ਨਹੀਂ ਹੋਏ ਹੈਗੇ ਤਾਂ ਪਾਰਟੀ ਛੱਡ ਕੇ ਇੱਧਰ ਆਏ ਆ। ਕੀ ਲੱਗਦਾ ਕਿ ਹੁਣ ਕੰਮ ਹੋਣਗੇ?
ਅਸੀਂ ਭਗਵੰਤ ਮਾਨ ਜੀ ਦੇ ਕੰਮ ਸਾਨੂੰ ਜਚੇ ਨੇ ਜੀ। ਸਾਡੇ ਧੀਰੂ ਨਗਰ ਦੇ ਵਿੱਚ ਚਾਰ ਨੌਕਰੀਆਂ ਵਧੀਆ ਤੇ ਇੱਕ ਤਾਂ ਆਪਣੇ ਤੇ ਪਟਵਾਰੀ ਲੱਗੇ ਨੇ ਚਾਰ, ਸਾਡੇ ਦੋ ਅਹ, ਕਲਰਕ ਲੱਗੇ ਨੇ। ਬਾਕੀ ਹੁਣ ਜਿਹੜਾ ਇਲੈਕਸ਼ਨ ਤੋਂ ਬਾਅਦ ਭਰਤੀ ਹੋਣੀ ਹੈ, ਉਹ ਭਗਵੰਤ ਮਾਨ ਜੀ, ਜ- ਜੁਨੇਜਾ ਜੀ ਔਰ ਡਾਕਟਰ ਬਲਵੀਰ ਜੀ ਦੇ ਹਾਜ਼ਰੀ ਦੇ ਵਿੱਚ ਅਸੀਂ ਬੇਨਤੀ ਕਰਾਂਗੇ ਤੇ ਉਹ ਕੰਮ ਸਾਰੇ ਰੁਕੇ ਹੋਏ ਸੀ ਭਗਵ- ਭਗਵੰਤ ਮਾਨ ਜੀ ਤੋਂ ਕਰਾਵਾਂਗੇ।
ਸੋ ਸਰ, ਯੂਥ ਵੱਡਾ ਲੈ ਕੇ ਇੱਥੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡਾ ਯੂਥ ਜਿਹੜਾ ਲੈ ਕੇ ਆਏ ਨੇ। ਉੱਥੇ ਹਰਪਾਲ ਜੁਨੇਜਾ ਨੇ ਜਿੱਥੇ ਗੱਲ ਕੀਤੀ ਕਿ ਅਹ, ਜਿਹੜਾ ਤੁਸੀਂ ਦੇਖਿਆ ਕਿ ਵੱਡਾ ਯੂਥ ਜਿਹੜਾ ਹੈਗਾ ਇੱਥੇ ਲੈ ਕੇ ਪਹੁੰਚੇ ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਅਸੀਂ ਡਾਕਟਰ ਬਲਵੀਰ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਤੇ ਸਾਡੇ ਕੰਮ ਤਾਂ ਹੀ ਹੋਣਗੇ। Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।